ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜਿਹੜੀਆਂ ਕੌਮਾਂ, ਜਿਹੜੇ ਲੋਕ ਆਪਣੇ ਵੱਡੇ ਵਡੇਰਿਆਂ ਦੇ ਇਤਿਹਾਸ ਨੂੰ ਯਾਦ ਰੱਖਦੀਆਂ ਨੇ, ਉਹ ਹਮੇਸ਼ਾ ਦੁਨੀਆ ਤੇ ਰਾਜ ਕਰਦੀਆਂ ਨੇ। ਤੇ ਇਸੇ ਆਪਣੇ ਵੱਡੇ ਵਡੇਰਿਆਂ ਦੀਆਂ ਇਤਿਹਾਸਕ ਯਾਦਾਂ ਅਤੇ ਆਪਣੇ ਜਿਹੜਾ ਪੁਰਾਤਨ ਵਿਰਸਾ ਵਾ, ਜਿਸ ਤਰ੍ਹਾਂ ਕਿ ਸੰਗੀਤ ਕੀਰਤਨ ਨੂੰ ਉਜਾਗਰ ਕਰਨ ਵਾਸਤੇ ਇੱਥੇ ਗੁਰਦੁਆਰਾ ਟਾਹਲੀ ਸਾਹਿਬ ਵਿਖੇ ਜਿਹੜੀ ਆ ਬੱਚਿਆਂ ਦੀ ਗੁਰਮਤਿ ਕਲਾਸ ਲਗਾਈ ਜਾਂਦੀ ਆ, ਜਿਹੜੀ ਕਿ ਹਰ ਐਤਵਾਰ ਲੱਗਦੀ ਆ, ਜਿਹਦੇ ਵਿੱਚ ਮੇਰੇ ਛੋਟੇ ਵੀਰ ਦਿਲਬਾਗ ਸਿੰਘ ਜੀ ਜਿਹੜੇ ਭੰਗਾਲੀ ਤੋਂ ਕੀਰਤਨੀ, ਇਹ ਵੀਰ ਜੀ ਹੋਣੀ ਸਾਰੀ ਜਿਹੜੀ ਆ ਸੇਵਾ ਨਿਭਾਉਂਦੇ ਆ। ਤੇ ਪਿਛਲੇ ਦਿਨੀਂ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਵੱਲੋਂ ਇੱਕ ਬੱਚਿਆਂ ਦੇ ਜਿਹੜੇ ਕੰਪੀਟੀਸ਼ਨ ਕਰਵਾਏ ਗਏ ਸੀ ਤੇ ਉਹਦੇ ਵਿੱਚ ਜਿਹੜੇ ਜਿਹੜੇ ਬੱਚੇ ਗਏ ਆ, ਅੱਜ ਉਹਨਾਂ ਨੂੰ ਵੀ ਇਨਾਮ ਦੇਣੇ ਆ। ਤੇ ਆਪਾਂ ਨਾਲ ਦੀ ਨਾਲ ਸਾਰੀ ਤੁਹਾਨੂੰ ਕਲਾਸ ਦੀ ਵੀ ਆਪਾਂ ਵਿਖਾਉਂਦੇ ਆ ਕਿ ਜਿਹੜੀ ਹਫ਼ਤਾਵਾਰੀ ਕਲਾਸ ਲੱਗਦੀ, ਇਹਦੇ ਵਿੱਚ ਬੱਚੇ ਜਿਹੜੇ ਆ ਬੜੇ ਵਧੀਆ ਤਰੀਕੇ ਨਾਲ ਜਿਹੜੇ ਆ ਆਉਂਦੇ ਆ ਇੱਥੇ ਗੁਰਮਤਿ ਦੀ ਸਿਖਲਾਈ ਲੈਣ ਵਾਸਤੇ। ਜਿਹੜੇ ਬੱਚੇ ਆ ਉਹ ਕੀਰਤਨ ਦੀ ਸਿਖਲਾਈ ਵੀ ਲੈਂਦੇ ਆ, ਸੰਗੀਤ ਦੀ, ਤੇ ਨਾਲ ਉਹ ਸੰਗੀਤ ਦੇ ਨਾਲ ਉਹ ਬੱਚਿਆਂ ਨੂੰ ਗੁਰਮਤਿ ਸਿਖਲਾਈ ਜਿਹੜੀ ਦਿੱਤੀ ਜਾਂਦੀ ਆ। ਸੋ ਸਾਡੇ ਨਾਲ ਮੌਜੂਦ ਨੇ ਭਾਈ ਦਿਲਬਾਗ ਸਿੰਘ ਜੀ। ਸੋ ਇਹਨਾਂ ਨੂੰ ਮੈਂ ਕਹੂੰਗਾ ਕਿ ਤੁਸੀਂ ਵੀ ਦੋ ਲਫ਼ਜ਼ ਆਪਣੇ ਜ਼ਰੂਰ ਕਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਿੱਖ ਮਿਸ਼ਨਰੀ ਕਾਲਜ ਲੁਧਿਆਣੇ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ, ਜਿਹੜੇ ਬੜੇ ਸੁਚੱਜੇ ਢੰਗ ਦੇ ਨਾਲ ਇਹ ਧਾਰਮਿਕ ਉਪਰਾਲੇ ਕਰਦੇ ਨੇ। ਪਿਛਲੇ ਦਿਨੀਂ ਜੋ ਦਿਆਲ ਭੜੰਗ ਵਿਖੇ ਧਾਰਮਿਕ ਗੁਰਮਤਿ ਮੁਕਾਬਲੇ ਕਰਾਏ ਗਏ, ਜਿਹਦੇ ਵਿੱਚ ਦਸਤਾਰ ਮੁਕਾਬਲੇ, ਕਵਿਤਾ ਮੁਕਾਬਲੇ, ਗੁਰਬਾਣੀ ਕੰਠ ਮੁਕਾਬਲੇ, ਕੀਰਤਨ ਮੁਕਾਬਲੇ ਔਰ ਕਵਿਤਾ ਕਵੀਸ਼ਰੀ ਮੁਕਾਬਲੇ ਜਿਹੜੇ ਕਰਾਏ ਗਏ, ਜਿਹਦੇ ਵਿੱਚ ਇਹਨਾਂ ਨੇ ਬੇਨਤੀ ਕੀਤੀ ਕਿ ਆਪਣੇ ਤੁਸੀਂ ਵਿਦਿਆਲੇ ਦੇ ਬੱਚੇ ਵੀ ਲੈ ਕੇ ਆਓ। ਇੱਥੇ ਜੋ ਧੰਨ ਧੰਨ ਬਾਬਾ ਵੀਰ ਸਿੰਘ ਜੀ ਗੁਰਮਤਿ ਸਿਖਲਾਈ ਵਿਦਿਆਲਾ ਚੱਲ ਰਿਹਾ ਹੈ, NRI ਵੀਰਾਂ ਦੇ ਸਹਿਯੋਗ ਦੇ ਨਾਲ ਔਰ ਗੁਰਦੁਆਰਾ ਸਾਹਿਬ ਦੇ ਮੁਖੀ ਧੰਨ ਧੰਨ ਬਾਬਾ ਮਨਮੋਹਨ ਸਿੰਘ ਜੀ, ਬਾਬਾ ਲਖਬੀਰ ਸਿੰਘ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈ। ਤੇ ਇਹ ਵਿਦਿਆਲੇ ਦੇ ਬੱਚਿਆਂ ਨੂੰ ਉੱਥੇ ਲਿਜਾਇਆ ਗਿਆ ਸੀ ਤੇ ਵਿਦਿਆਲੇ ਦੇ ਬੱਚਿਆਂ ਨੇ ਉੱਥੇ ਬੜੇ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਕੰਪੀਟੀਸ਼ਨ ਦੇ ਵਿੱਚ ਸਹਿਯੋਗ ਕੀਤਾ ਹੈ। ਤੇ ਅੱਜ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਦੇ ਸਹਿਯੋਗ ਦੇ ਨਾਲ ਜਿਹੜੇ ਬੱਚੇ ਸ਼ੀਲਡਾਂ ਤੋਂ ਰਹਿ ਚੁੱਕੇ ਸਨ, ਸਾਡੇ ਅਤੀ ਸਤਿਕਾਰਯੋਗ ਨਗਰ ਦੀ ਆਨ ਬਾਨ ਸ਼ਾਨ, ਨਗਰ ਦੇ ਵਿਦਵਾਨ ਭਾਈ ਸਾਹਿਬ ਭਾਈ ਡਾਕਟਰ ਪ੍ਰਤਾਪ ਸਿੰਘ ਜੀ, ਸਿੱਖ ਮਿਸ਼ਨਰੀ ਕਾਲਜ ਵੱਲੋਂ ਉਹ ਸ਼ੀਲਡਾਂ ਲੈ ਕੇ ਆਏ ਨੇ। ਅੱਜ ਬੱਚਿਆਂ ਨੂੰ ਸਨਮਾਨਿਤ ਕੀਤੇ ਜਾਣੇ ਨੇ ਜੀ। ਮੈਂ ਤਹਿ ਦਿਲੋਂ ਧੰਨਵਾਦੀ ਹਾਂ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਵੀਰ ਜੀ ਦਿਲਬਾਗ ਸਿੰਘ ਜੀ, ਤੇ ਅੱਜ ਆਓ ਤੁਹਾਨੂੰ ਬੱਚਿਆਂ ਦਾ ਜਿਹੜਾ ਇਨਾਮ ਵੰਡ ਪ੍ਰੋਗਰਾਮ ਹੈ, ਇਹ ਵੀ ਵਿਖਾਉਂਦੇ ਆ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖ ਰਹੇ ਜੇ Wattan Di Mitti CHANNEL। ਇਹੋ ਜਿਹੀਆਂ ਵੀਡੀਓ ਜਿਹੜੀਆਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸ਼ੇਅਰ ਲਾਈਕ ਕਰਿਆ ਕਰੋ, ਕਿਉਂਕਿ ਹੋਰ ਵੀ ਗੁਰਮੁਖ ਪਿਆਰੇ ਇਹੋ ਜਿਹੇ ਜਿਹੜੇ ਧਾਰਮਿਕ ਪ੍ਰੋਗਰਾਮ ਆ ਵੇਖ ਸਕਣ ਤੇ ਆਪਣੀ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹਨੂੰ ਆਪਾਂ ਗੁਰਮਤਿ ਨਾਲ ਜੋੜ ਕੇ, ਆਪਣੇ ਇਤਿਹਾਸ ਨਾਲ ਜੋੜ ਕੇ ਤੇ ਇਹਨਾਂ ਦਾ ਜਿਹੜਾ ਵਾ ਸਾਰਾ ਜਿਹੜਾ ਵਾ ਧਿਆਨ ਗੁਰਮਤਿ ਵੱਲ ਆਪਾਂ ਜਿਹੜਾ ਵਾ ਪ੍ਰੇਰਿਤ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਜੀ ਅੱਗੇ।
ਅੱਗੇ ਅਮਰੂਦ ਕੌਰ। ਸਾਈਡ ਤੋਂ ਫੋਟੋ ਵੀ ਖਿੱਚੀ ਸੀ, ਪਤਾ ਨਹੀਂ ਜਦੋਂ ਖਿੱਚੀ।
ਹਾਂਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਗੇ ਹਰਗੁਣਪ੍ਰੀਤ ਕੌਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਅੱਗੇ ਆਇਆ ਗੁਰਵੀਰ।
ਬੋਲੇ ਸੋ ਨਿਹਾਲ।
ਅੱਗੇ ਆਇਆ ਸਿੱਧੂ ਆ ਮਿਲ ਗਿਆ। ਹੋਰ ਕੌਣ ਬੱਚੀ ਆਇਆ?
ਬੋਲੇ ਸੋ ਨਿਹਾਲ।
ਹੋਰ ਕੋਈ ਬੱਚੀ?
ਹਾਂਜੀ, ਇੱਕ ਨਾਮ ਜਿਹੜਾ ਬਾਬਾ ਜੀ ਉਹ ਘੇਰੇ, ਕਿਉਂਕਿ ਇਹਨਾਂ ਦੀ ਬੜੀ ਮਿਹਰਬਾਨੀ ਹੈ ਕਿ ਬੱਚਿਆਂ ਨੂੰ ਇੱਕ ਲੈ ਕੇ ਗਏ, ਨਾਲੇ ਉੱਥੇ ਇਹਨਾਂ ਨੇ ਸੇਵਾ ਵੀ ਨਿਭਾਈ ਹੈ ਜਰਮਨ ਦੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।